ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਦੀ ਵੀਡੀਓ ਬਣਾਈ ਆ ਬਾਈ। ਚੋਣ ਚਵਾ ਦੇਖੋ, ਇੱਕ ਨੰਬਰ ਆ, ਮੋਟੀ ਮੋਟੀ ਚਵਾਈ ਆ ਜੱਸੇ, ਬਾਹਲੀ ਚੰਗੀ ਆ ਨਾ।
ਬਾਹਲੀ ਨਹੀਂ ਆਇਆ ਚੰਗੀ ਚਵਾਈ ਆ।
ਕਦੋਂ ਸੂਈ ਆ ਬਾਈ ਇਹ?
ਰਾਤ।
ਰਾਤ ਸੂਈ ਆ ਬਾਈ। ਜੇਰ ਉਹ ਪਈ ਆ ਬੱਠਲ ਚ, ਆਪਾਂ ਚੈੱਕ ਕਰਵਾ ਦਿਆਂਗੇ। ਠੰਡੀ ਸੀਲ ਕਰਮ ਵਾਲੀ ਫੁੱਲ ਆ। ਕਿੰਨਾ ਬੋਲਾ ਕੱਢਤਾ ਜੱਸੇ?
ਬੋਲਾ ਚਾਰ ਕਿਲੋ।
ਠੀਕ ਆ, ਤੇ ਕਿੰਨਾ ਕੁ ਦੁੱਧ ਪਾ ਦੂ ਐਸਟੀਮੇਟ ਜਾਂ?
ਜੇਰ ਫੇਰ ਜੇਰ ਜੂਰ ਰੁਪਈਆ ਫੇਰੀ ਐਸਟੀਮੇਟ ਦਾ ਅਠਾਰਾਂ ਅਠਾਰਾਂ ਕਿਲੋ ਬੱਚੀ ਦੇ ਦੂ।
ਹੂੰ ਤੇ ਲੇਵੇ ਦੀ ਬਾਈ ਫੀਟਿੰਗ ਫੂਟਿੰਗ ਚੈੱਕ ਕਰੋ, ਬੜੀ ਕਮਾਲ ਆ ਨਾ, ਬੜਾ ਸੋਹਣਾ ਲੇਵਾ ਆ ਗਿਆ ਕਰਮ ਵਾਲੀ ਨੂੰ।
ਫਿਟਿੰਗ ਦਾ ਬਾਹਲੀ ਨਹੀਂ ਚੰਗੀ ਆ, ਬਾਹਲੀ ਨਹੀਂ ਚੰਗੀ।
ਬਾਕੀ ਬਰੀਕੀ ਅੰਗ, ਮੂੰਹੋਂ ਆ ਗਈ ਬਾਈ ਚਾਰ ਦੰਦ, ਚੋਣ ਚਵਾ ਬਹੁਤ ਸੋਹਣਾ ਆ ਗਿਆ ਕਰਮ ਵਾਲੀ ਦਾ।
ਹਾਂ, ਚਾਰ ਦੰਦ। ਬਹੁਤ ਸੋਹਣਾ ਹੈਗਾ।
ਬਾਕੀ ਇਹਨੇ ਬੱਚੇ ਨੂੰ ਜਨਮ ਦਿੱਤਾ ਕਰਮ।